ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਇਸ ਥਾਂ ਤੇ 1 ਰੁਪਇਆ ਰੱਖ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਦਿਨਾਂ ਵਿੱਚ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਇਸ ਬਾਰੇ ਸੰਗਤ ਜੀ ਵਿਚਾਰ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਥਾਂ ਤੇ 1 ਰੁਪਇਆ ਰੱਖ ਕੇ ਆਉਂਦੇ ਹੋ, ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਜਾਵੇਗੀ। ਆਓ ਇਸ ਦੇ ਬਾਰੇ ਸਾਰੀ ਗੱਲਬਾਤ ਜਾਣਦੇ ਹਾਂ। ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਵਿੱਚ ਇੱਕ ਮਨੁੱਖ ਆਪਣੀ ਪਤਨੀ ਨਾਲ ਰਿਹਾ ਕਰਦਾ ਸੀ। ਉਹ ਵਿਚਾਰਾ ਆਪ ਤੇ ਭੋਲਾ ਭਾਲਾ ਸੀ, ਪਰ ਉਹਦੀ ਪਤਨੀ ਹਮੇਸ਼ਾ ਉਸ ਨੂੰ ਰੋਜ਼ ਹੀ ਕਿਸੇ ਨਾ ਕਿਸੇ ਗੱਲ ਤੋਂ ਤਾਨੇ ਮਿਹਣੇ ਦਿਆ ਕਰਦੀ ਸੀ। ਉਹ ਨਗਰ ਦੇ ਵਿੱਚ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਅੱਜ ਜਦੋਂ ਅੰਮ੍ਰਿਤ ਵੇਲਾ ਹੋਇਆ, ਉਸ ਸਮੇਂ ਜਦੋਂ ਰਾਜੇ ਮਹਾਰਾਜੇ ਨੇ ਕੋਈ ਐਲਾਨ ਕਰਨਾ ਹੁੰਦਾ ਸੀ ਤਾਂ ਉਹ ਢੋਲ ਨੂੰ ਹੀ ਸੁਬਾਹ ਵਜਾਉਣਾ ਸ਼ੁਰੂ ਕਰ ਦਿੰਦੇ ਸਨ। ਅੱਜ ਸਵੇਰ ਦੇ ਸਮੇਂ ਜਦੋਂ ਢੋਲ ਵੱਜਣਾ ਸ਼ੁਰੂ ਹੋਇਆ, ਜਦੋਂ ਸਾਰੇ ਲੋਕ ਬਾਹਰ ਆਏ ਤਾਂ ਉਹਨਾਂ ਨੇ ਉਸ ਰਾਜੇ ਦਾ ਜਿਹੜਾ ਪ੍ਰਸਤਾਵ ਸੀ, ਕਹਿ ਲਓ ਕਿ ਐਲਾਨ ਸੀ, ਉਹ ਸੁਣਨਾ ਸ਼ੁਰੂ ਕਰ ਦਿੱਤਾ। ਰਾਜੇ ਨੇ ਐਲਾਨ ਕੀਤਾ ਕਿ ਜੇਕਰ ਕੋਈ ਵੀ ਭਵਿੱਖਬਾਣੀ ਕਰਦਾ ਹੈ, ਉਹ ਸੱਚ ਹੋ ਜਾਂਦੀ ਹੈ, ਤਾਂ ਮੈਂ ਉਸ ਨੂੰ 1000 ਸੋਨੇ ਦੀਆਂ ਮੋਹਰਾਂ ਦਿਆ ਕਰਾਂਗਾ। ਹੁਣ ਸਾਰੇ ਲੋਕ ਰਾਜੇ ਦੇ ਮਹਿਲ ਜਾ ਕੇ ਭਵਿੱਖਬਾਣੀ ਕਰਨ ਲੱਗੇ। ਹੁਣ ਜੇ ਕਿਸੇ ਦੀ ਸੱਚ ਹੋ ਜਾਂਦੀ ਤੇ ਰਾਜਾ ਉਸ ਨੂੰ 1000 ਸੋਨੇ ਦੀਆਂ ਮੋਹਰਾਂ ਦੇ ਦਿਆ ਕਰਦਾ। ਹੁਣ ਉਹ ਜਿਹੜਾ ਗਰੀਬ ਮਨੁੱਖ ਸੀ, ਉਹਦੀ ਪਤਨੀ ਕਹਿੰਦੀ ਕਿ ਤੂੰ ਵੀ ਰਾਜ ਮਹਿਲ ਜਾ ਤੇ ਤੂੰ ਵੀ ਉੱਥੇ ਜਾ ਕੇ ਕੋਈ ਭਵਿੱਖਬਾਣੀ ਕਰਕੇ ਆ। ਹੁਣ ਉਹ ਵਿਚਾਰਾ ਕਹਿਣ ਲੱਗਾ ਕਿ ਮੈਂ ਕਿਵੇਂ ਭਵਿੱਖਬਾਣੀ ਕਰ ਸਕਦਾ ਹਾਂ? ਉੱਥੇ ਜਿੰਨੇ ਵੀ ਲੋਕ ਜਾਂਦੇ ਹਨ, ਜਾਂ ਤਾਂ ਪੰਡਤ ਹੁੰਦੇ ਹਨ, ਜਾਂ ਜੋਤਿਸ਼ ਹੁੰਦੇ ਹਨ, ਜਾਂ ਫਿਰ ਵਿਦਵਾਨ ਹੁੰਦੇ ਹਨ। ਉਹਨਾਂ ਕੋਲ ਗਿਆਨ ਹੈ, ਉਹਨਾਂ ਨੇ ਉਸਦੇ ਸਾਰੇ ਗਿਣ ਮਿੱਥ ਕੇ ਭਵਿੱਖਬਾਣੀ ਕਰਕੇ ਉੱਥੇ ਆਉਂਦੇ ਹਨ। ਜੋ ਸੱਚ ਹੋ ਜਾਂਦੀ ਹੈ ਤਾਂ ਰਾਜਾ ਉਹਨਾਂ ਨੂੰ ਫਿਰ ਇਨਾਮ ਦਿੰਦਾ ਹੈ। ਮੇਰੇ ਕੋਲ ਤਾਂ ਨਾ ਵਿੱਦਿਆ ਕਲਾ ਹੈ, ਨਾ ਗਿਆਨ ਹੈ, ਮੈਂ ਕਿਵੇਂ ਭਵਿੱਖਬਾਣੀ ਕਰ ਸਕਦਾ ਹਾਂ? ਜੇਕਰ ਗਲਤ ਭਵਿੱਖਬਾਣੀ ਹੋ ਗਈ ਤਾਂ ਰਾਜਾ ਮੇਰੇ ਪ੍ਰਣ ਵੀ ਹਰ ਸਕਦਾ ਹੈ। ਉਹਦੀ ਪਤਨੀ ਕਹਿੰਦੀ ਕਿ ਮੈਨੂੰ ਨਹੀਂ ਪਤਾ, ਤੂੰ ਜਾ ਤੇ ਉੱਥੇ ਜਾ ਕੇ ਭਵਿੱਖਬਾਣੀ ਕਰਕੇ ਆ। ਉਹ ਵਿਚਾਰਾ ਹੁਣ ਉਹਦੇ ਤਾਨੇ ਮਿਹਣਿਆਂ ਤੋਂ ਤੰਗ ਪਰੇਸ਼ਾਨ ਹੋ ਕੇ ਇੱਕ ਦਿਨ ਅੰਮ੍ਰਿਤ ਵੇਲੇ ਤੁਰ ਪੈਂਦਾ ਹੈ। ਉਹਦੇ ਘਰ ਤੋਂ ਜਿਹੜੇ ਰਾਜੇ ਦਾ ਮਹਿਲ ਹੁੰਦਾ ਹੈ, ਬਹੁਤ ਜ਼ਿਆਦਾ ਦੂਰ ਹੁੰਦਾ ਹੈ।
ਹੁਣ ਉਹ ਤੁਰਦਾ ਤੁਰਦਾ ਰਾਜੇ ਦੇ ਮਹਿਲ ਦੇ ਕੋਲ ਇੱਕ ਸੰਘਣਾ ਬਾਗ ਹੁੰਦਾ ਹੈ, ਉੱਥੇ ਜਾ ਕੇ ਬੈਠ ਜਾਂਦਾ ਹੈ। ਹੁਣ ਜਦੋਂ ਬੈਠਾ ਹੁੰਦਾ ਹੈ ਤਾਂ ਉਹ ਜਿਹੜਾ ਰੁੱਖ ਸੀ, ਉਸ ਰੁੱਖ ਦੇ ਥੱਲੇ ਇੱਕ ਸੰਤ ਫਕੀਰ ਜੀ ਬੈਠੇ ਸਨ। ਉਹ ਕਿਸੇ ਵੀ ਚੀਜ਼ ਦਾ ਰੂਪ ਧਾਰਨ ਕਰ ਸਕਦੇ ਸਨ। ਹੁਣ ਉਹ ਸੰਤ ਫਕੀਰ ਜੀ ਨੇ ਉਹਨੂੰ ਰੁੱਖ ਦੇ ਥੱਲੇ ਬੈਠਿਆਂ ਹੋਇਆਂ ਦੇਖਿਆ। ਹੁਣ ਆਪਣੇ ਆਪ ਨਾਲ ਗੱਲਾਂ ਕਰਦਾ ਪਿਆ ਸੀ, ਕਹਿੰਦਾ ਮੈਂ ਹੁਣ ਆ ਗਿਆ ਹਾਂ, ਮੈਂ ਹੁਣ ਆ ਤੇ ਗਿਆ ਹਾਂ ਉਹਦੇ ਕਲੇ ਕਲੇਸ਼ ਤੋਂ ਡਰਦਾ, ਪਰ ਉੱਥੇ ਜਾ ਕੇ ਮੈਂ ਭਵਿੱਖਬਾਣੀ ਕੀ ਕਰਾਂ ਜਿੰਨਾ ਰਾਜਾ ਖੁਸ਼ ਹੋ ਕੇ ਕੋਈ ਇਨਾਮ ਦੇ ਦੇਵੇ ਜਾਂ ਫਿਰ ਮੇਰੀ ਭਵਿੱਖਬਾਣੀ ਸੱਚੀ ਹੀ ਹੋ ਜੇ, ਤੇ ਹੁਣ ਮੈਂ ਕੀ ਕਰਾਂ? ਉਹ ਆਪਣੇ ਆਪ ਨਾਲ ਗੱਲਾਂ ਕਰੀ ਜਾ ਰਿਹਾ ਸੀ। ਇੰਨੇ ਨੂੰ ਉਹ ਜਿਹੜੇ ਸੰਤ ਫਕੀਰ ਸਨ, ਸੱਪ ਦਾ ਰੂਪ ਧਾਰਨ ਕਰਕੇ ਉਹਦੇ ਸਾਹਮਣੇ ਆ ਗਏ। ਜਦੋਂ ਸਾਹਮਣੇ ਆਏ ਤਾਂ ਉਹ ਘਬਰਾ ਗਿਆ ਕਿ ਮਨਾ, ਤੂੰ ਭਵਿੱਖਬਾਣੀ ਕਰਨ ਚੱਲਿਆ ਸੀ, ਪਰ ਇੱਥੇ ਤਾਂ ਤੇਰੀ ਆਪਣੀ ਹੀ ਜਾਨ ਖਤਰੇ ਵਿੱਚ ਪੈ ਚੁੱਕੀ ਹੈ। ਹੁਣ ਉਹ ਆਪਣੇ ਮਨ ਵਿੱਚ ਸੋਚ ਰਿਹਾ ਸੀ ਤਾਂ ਉਹ ਸੱਪ ਨੇ ਕਿਹਾ ਕਿ ਉਹ ਜਿਹੜੇ ਸੰਤ ਫਕੀਰ ਜੀ ਉਹ ਸੱਪ ਬਣੇ ਸਨ, ਉਹਨਾਂ ਕਿਹਾ ਕਿ ਉਹ ਭਲਿਆ ਪੁਰਖਾ, ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਕੁਝ ਨਹੀਂ ਕਹਾਂਗਾ, ਮੈਂ ਤੇ ਤੇਰੀ ਗੱਲ ਸੁਣ ਕੇ ਬਾਹਰ ਆਇਆ ਹਾਂ। ਹੁਣ ਉਹਨੂੰ ਥੋੜ੍ਹਾ ਜਿਹਾ ਠਹਿਰਾਵ ਜਿਹਾ ਹੋ ਗਿਆ, ਭਾਵੇਂ ਸੱਪ ਹੀ ਹੈ ਪਰ ਗੱਲ ਮਨੁੱਖਾਂ ਦੀ ਆਵਾਜ਼ ਵਿੱਚ ਕਰਦਾ ਹੈ। ਉਹ ਕਹਿਣ ਲੱਗਾ ਕਿ ਤੂੰ ਭਵਿੱਖਬਾਣੀ ਕਰਨੀ ਹੈ ਜਾਂ ਤੂੰ ਰਾਜੇ ਨੂੰ ਜਾ ਕੇ ਇਹ ਗੱਲ ਕਹਿ ਦਈਂ ਕਿ ਰਾਜਾ, ਅਗਲੇ ਮਹੀਨੇ ਤੇਰੇ ਨਗਰ, ਤੇਰੇ ਜੰਗਲ ਜਾਂ ਤੇਰੇ ਖੇਤ ਵਿੱਚ ਇੱਕ ਭਵਿੱਖਬਾਣੀ ਅੱਗ ਲੱਗਣ ਵਾਲੀ ਹੈ, ਉਹ ਤੇਰਾ ਬੜਾ ਭਾਰੀ ਨੁਕਸਾਨ ਕਰੇਗੀ, ਪਰ ਜੇਕਰ ਸਮਾਂ ਰਹਿੰਦੇ ਤੂੰ ਉਸ ਦਾ ਖਿਆਲ ਰੱਖ ਲਿਆ, ਇਹ ਸਾਰਾ ਕੁਝ ਫਿਰ ਠੀਕ ਹੋ ਜਾਵੇਗਾ। ਉਹ ਕਹਿਣ ਲੱਗਾ ਕਿ ਜਿਹੜਾ ਗਰੀਬ ਮਨੁੱਖ ਸੀ, ਕਹਿੰਦੇ ਕਿ ਜੇ ਸੱਚ ਨਾ ਹੋਇਆ ਤੇ ਰਾਜੇ ਨੇ ਫਿਰ ਕਹਿਣਾ ਕਿ ਤੂੰ ਐਵੇਂ ਝੂਠ ਬੋਲ ਗਿਆ। ਸੱਪ ਕਹਿੰਦਾ ਕਿ ਜਾਂ ਇਸ ਨੂੰ ਤੂੰ ਇੱਦਾਂ ਹੀ ਕਰਕੇ। ਹੁਣ ਉਹ ਗੱਲ ਸੁਣ ਕੇ ਰਾਜੇ ਦੇ ਮਹਿਲ ਪਹੁੰਚ ਜਾਂਦਾ ਹੈ। ਹੁਣ ਉਹ ਜਾਂਦੇ ਸਮੇਂ ਉਹਨੂੰ ਇੰਨਾ ਕਹਿ ਗਿਆ ਕਿ ਸੱਪ ਨੂੰ ਕਹਿੰਦਾ ਕਿ ਜੇ ਇਹ ਗੱਲ ਸੱਚ ਹੋ ਗਈ, ਰਾਜਾ ਮੈਨੂੰ ਜੋ ਵੀ ਇਨਾਮ ਦੇਵੇਗਾ, ਮੈਂ ਅੱਧਾ ਤੇਰੇ ਨਾਲ ਵੰਡ ਕੇ ਜਾਵਾਂਗਾ। ਉਹ ਸੱਪ ਤੋਂ ਸੰਤ ਫਕੀਰ ਬਣੇ ਸਨ, ਉਹਨਾਂ ਨੂੰ ਚਾਹੀਦਾ ਹੀ ਕੁਝ ਨਹੀਂ ਸੀ। ਉਹਨਾਂ ਕਿਹਾ ਕਿ ਠੀਕ ਹੈ। ਉਹ ਹੁੰਗਾਰਾ ਭਰ ਦਿੱਤਾ ਤੇ ਹੁਣ ਉਹ ਗਰੀਬ ਮਨੁੱਖ ਚਲਾ ਗਿਆ। ਤੇ ਰਾਜੇ ਦੇ ਮਹਿਲ ਵਿੱਚ ਹੁਣ ਸਵੇਰੇ ਸਵੇਰ ਸਾਰੇ ਭਵਿੱਖਬਾਣੀ ਕਰਦੇ ਪਏ ਸਨ ਤੇ ਇਹ ਕਤਾਰ ਵਿੱਚ ਖੜ੍ਹਾ ਹੋ ਗਿਆ। ਜਦੋਂ ਇਹਦੀ ਵਾਰੀ ਆਈ ਤੇ ਇਹਦਾ ਨਾਮ ਪਤਾ ਸਾਰਾ ਕੁਝ ਲਿਖਿਆ ਗਿਆ। ਕਹਿਣ ਲੱਗਾ, ਰਾਜਾ ਅਗਲੇ ਮਹੀਨੇ ਤੇਰੀ ਸ਼ੁਰੂਆਤ ਦੇ ਵਿੱਚ ਹੀ ਤੇਰੇ ਜਿੰਨੇ ਵੀ ਖੇਤ ਹਨ, ਬਾਗ ਹਨ ਜਾਂ ਨਗਰ ਹਨ, ਇਹਨਾਂ 'ਚ ਭਿਆਨਕ ਅੱਗ ਲੱਗਣ ਵਾਲੀ ਹੈ, ਪਰ ਜੇਕਰ ਤੂੰ ਸਮਾਂ ਰਹਿੰਦਿਆਂ ਹੀ ਪ੍ਰਬੰਧ ਕਰ ਲਵੇਂਗਾ, ਸਭ ਕੁਝ ਠੀਕ ਹੋ ਜਾਵੇਗਾ।
ਇੰਨਾ ਕਹਿ ਕੇ ਉਹ ਘਰ ਚਲਾ ਗਿਆ ਤੇ ਹੁਣ ਰਾਜੇ ਨੇ ਸਾਰਿਆਂ ਦੀਆਂ ਭਵਿੱਖਬਾਣੀਆਂ ਨੂੰ ਬੜੀ ਬਰੀਕੀ ਤੇ ਗੌਰ ਨਾਲ ਸੁਣਿਆ। ਰਾਜੇ ਨੇ ਕੀ ਕੀਤਾ ਕਿ ਜਿੰਨੇ ਖੇਤ ਖਲਿਆਣੇ ਦੇ ਕੋਲ ਛੱਪੜ ਸਨ, ਸਾਰੇ ਪਾਣੀ ਦੇ ਨਾਲ ਭਰ ਦਿੱਤੇ। ਹੁਣ ਆਸ-ਪਾਸ ਉਹਨਾਂ ਨਗਰਾਂ ਦੇ ਬੜੇ ਡੂੰਘੇ ਟੋਏ ਪਟਵਾ ਕੇ ਆਸੇ-ਪਾਸੇ ਪਾਣੀ ਭਰ ਦਿੱਤਾ। ਜੰਗਲਾਂ ਦੇ ਵਿੱਚੋਂ ਸੁੱਕੀਆਂ ਲੱਕੜਾਂ ਦੇ ਪੱਤੇ ਥੱਲੇ ਸਾਫ਼ ਕਰਵਾ ਕੇ ਹਰੇ-ਹਰੇ ਉਹਨਾਂ ਨੇ ਸਿਰਫ ਰੁੱਖ ਹੀ ਛੱਡੇ, ਬਾਕੀ ਆਸੇ-ਪਾਸੇ ਵੱਡੇ-ਵੱਡੇ ਟੋਏ ਪੁੱਟ ਕੇ ਪਾਣੀ ਵਿੱਚ ਭਰ ਦਿੱਤੇ। ਉਹਨਾਂ ਬੜੇ ਸਾਰੇ ਐਵੇਂ ਦੇ ਕੰਮ ਕੀਤੇ ਜਿਸ ਨਾਲ ਅੱਗ ਨੂੰ ਪਕੜਿਆ ਜਾਵੇ। ਇੱਕ ਦਿਨ ਆਇਆ ਤੇ ਅੱਗ ਲੱਗੀ, ਪਰ ਇੰਨੇ ਪ੍ਰਬੰਧ ਸਨ ਕਿ ਅੱਗ ਨੂੰ ਪਹਿਲਾਂ ਹੀ ਬੁਝਾ ਦਿੱਤਾ ਗਿਆ। ਹੁਣ ਜਦੋਂ ਰਾਜੇ ਨੇ ਉਸ ਮਨੁੱਖ ਨੂੰ ਬੁਲਾਇਆ, ਉਹ ਗਰੀਬ ਮਨੁੱਖ ਉੱਥੇ ਆਇਆ। ਰਾਜਾ ਬੜਾ ਪ੍ਰਸੰਨ ਹੋਇਆ। ਰਾਜਾ ਕਹਿਣ ਲੱਗਾ, ਤੇਰੀ ਭਵਿੱਖਬਾਣੀ ਦੇ ਸਦਕੇ ਅੱਜ ਸਾਰੇ ਜਾਣੇ ਬਚ ਗਏ ਹਨ, ਇਸ ਕਰਕੇ ਤੈਨੂੰ ਇਨਾਮ ਦਿੱਤਾ ਜਾਵੇਗਾ। ਹੁਣ ਉਹਨੂੰ 1000 ਸੋਨੇ ਦੀਆਂ ਮੋਹਰਾਂ ਦਿੱਤੀਆਂ। ਰਾਜਾ ਇੰਨਾ ਪ੍ਰਸੰਨ ਸੀ ਕਿ ਇਸ ਦੇ ਕਰਕੇ ਸਾਰਾ ਹੀ ਡੰਗਰ ਵੱਛਾ, ਖੇਤੀਬਾੜੀ, ਬਾਗ, ਮਹਿਲ, ਲੋਕ ਵੀ ਬਚ ਚੁੱਕੇ ਸਨ। ਉਸ ਨੂੰ ਕਹਿੰਦਾ ਕਿ ਜੇ ਹੋਰ ਵੀ ਕੁਝ ਚਾਹੀਦਾ ਤਾਂ ਮੈਨੂੰ ਦੱਸ। ਹੁਣ ਉਹ ਜਿਹੜਾ ਗਰੀਬ ਮਨੁੱਖ ਸੀ, ਉਹਦੇ ਮਨ 'ਚ ਲਾਲਚ ਘਰ ਕਰ ਗਿਆ। ਉਹਨੇ ਜਦੋਂ ਲਾਲਚ ਕੀਤਾ, ਕਹਿਣ ਲੱਗਾ ਕਿ ਹੁਣ 5000 ਸੋਨੇ ਦੀਆਂ ਮੋਹਰਾਂ ਉਹ ਸੱਪ ਨੂੰ ਦੇਣੀਆਂ ਪੈਣੀਆਂ ਹਨ। ਕੁਝ ਐਸਾ ਕਰਾਂ ਕਿ ਉਹਨੂੰ ਨਾ ਦੇਣੀਆਂ ਪੈਣ। ਤੇ ਦੱਸ ਹੁਣ ਮੈਂ ਕੀ ਕਰਾਂ, ਕਿਵੇਂ ਮੈਂ ਇਹਨਾਂ ਸਾਰੀਆਂ ਨੂੰ ਘਰ ਲੈ ਜਾਵਾਂ? ਉਹ ਕਹਿੰਦਾ ਕਿ ਰਾਜਾ ਜੀ, ਜੇ ਕੁਝ ਦੇਣਾ ਚਾਹੁੰਦੇ ਹੋ, ਐਵੇਂ ਕਰੋ ਕਿ ਮੈਨੂੰ 4-5 ਸੈਨਿਕ ਦੇ ਦਿਓ। ਉਹ ਸਿਰ 'ਤੇ ਜਿੰਨਾ ਭਾਰ ਉਹ ਲੱਕੜਾਂ ਦਾ ਚੁੱਕ ਸਕਣ, ਉਹਨਾਂ ਨੂੰ ਚੁਕਾ ਦੇਣ। ਉਹ ਰਾਜੇ ਨੇ ਕਿਹਾ ਕਿ ਠੀਕ ਹੈ। ਉਹ ਲੈ ਕੇ ਗਏ। ਉਹਦੇ ਬਾਗ ਤੋਂ ਬਾਹਰ ਥੋੜ੍ਹੀ ਜਿਹੀ ਦੂਰੀ 'ਤੇ ਰੁੱਖ ਸੀ। ਉਹਨੇ ਉਹਦੇ ਥੱਲੇ ਆ ਕੇ ਇੱਕ ਵੱਡੀ ਸਾਰੀ ਖੁੱਡ ਸੀ, ਉਹਦੇ ਸਾਹਮਣੇ ਸਾਰੀਆਂ ਹੀ ਲੱਕੜਾਂ ਰੱਖ ਕੇ ਉੱਥੇ ਅੱਗ ਲਗਾ ਦਿੱਤੀ। ਕੁਝ ਸਮੇਂ ਬਾਅਦ ਧੂੰਆਂ ਇੰਨਾ ਹੋ ਗਿਆ, ਉਹ ਜਿਹੜਾ ਸੱਪ ਸੀ, ਉੱਥੇ ਜਿਹੜੇ ਸੰਤ ਫਕੀਰ ਸਨ, ਉਹਨਾਂ ਹੋਰ ਪਾਸਿਓਂ ਖੁੱਡ ਕੱਢ ਕੇ ਉੱਥੋਂ ਚਲੇ ਗਏ। ਹੁਣ ਉਹ ਪੈਸੇ 1000 ਜਿਹੜੀਆਂ ਸੋਨੇ ਦੀਆਂ ਮੋਹਰਾਂ ਸਨ, ਉਹਨਾਂ ਨੂੰ ਖਰਚਣ ਲੱਗਾ। ਕਿਹਾ ਜਾਂਦਾ ਜਦੋਂ ਮਨੁੱਖ ਆਪਣੀ ਮਿਹਨਤ ਨਾਲ ਪੈਸਾ ਨਹੀਂ ਕਮਾਉਂਦਾ, ਕਿਸੇ ਨੂੰ ਉਹ ਐਸ਼ ਨਾਲ ਕਿਸੇ ਨੂੰ ਐਵੇਂ ਹੀ ਮਿਲ ਜਾਂਦੀ। ਕਿਸੇ ਦੇ ਆਪਣੇ ਮਾਮੇ ਦੀ ਕਹਿ ਲਓ ਜਾਂ ਪਿਓ ਦੀ, ਦਾਦੇ ਦੀ ਜਾਇਦਾਦ ਜਦੋਂ ਮਿਲੀ ਹੁੰਦੀ ਹੈ, ਉਹਨੇ ਆਪਣੇ ਹੱਥੀਂ ਕਿਰਤ ਕਮਾਈ ਨਹੀਂ ਕੀਤੀ ਹੁੰਦੀ, ਮਿਹਨਤ ਨਹੀਂ ਹੁੰਦੀ, ਬਸ ਉਹਨੂੰ ਮਿਲੀ ਹੁੰਦੀ ਹੈ ਅਤੇ ਉਸਨੂੰ ਪਤਾ ਨਹੀਂ ਹੁੰਦਾ ਕਿ ਉਸਨੂੰ ਖਰਚ ਕਿਵੇਂ ਕਰਨਾ ਹੈ। ਫਿਰ ਉਹਨੇ ਇੱਦਾਂ ਹੀ ਉਡਾਉਣਾ ਪੈਸਾ ਸ਼ੁਰੂ ਕਰ ਦਿੱਤਾ। ਜਦੋਂ ਉਡਾਏ ਤੇ ਖਾਲੀ ਬੈਠਿਆਂ ਦੇ ਖੂਹ ਵੀ ਖਾਲੀ ਹੋ ਜਾਂਦੇ ਹਨ। ਉਹ ਤਾਂ ਸਿਰਫ 10,000 ਹੀ ਸੋਨੇ ਦੀਆਂ ਮੋਹਰਾਂ ਸਨ। 2 ਕੁ ਸਾਲ ਲੰਘੇ ਤੇ ਉਹ ਸਾਰੇ ਪੈਸੇ ਖਤਮ ਹੋ ਗਏ ਤੇ ਉਹਦੀ ਪਤਨੀ ਕਹਿੰਦੀ ਕਿ ਫਿਰ ਤੂੰ ਜਾ ਤੇ ਉੱਥੇ ਜਾ ਕੇ ਭਵਿੱਖਬਾਣੀ ਕਰਕੇ ਆ। ਹੁਣ ਉਹ ਡਰਦਾ ਉਸ ਨੂੰ ਨਾ ਦੱਸਦਾ ਕਿ ਸੱਪ ਤੋਂ ਪੁੱਛ ਕੇ ਭਵਿੱਖਬਾਣੀ ਕੀਤੀ ਸੀ। ਸੱਪ ਨੂੰ ਤੇ ਮੈਂ ਲੱਕੜਾਂ ਬਾਲ ਕੇ ਪਹਿਲਾਂ ਹੀ ਸੁਆਹ ਕਰ ਆਇਆ ਹਾਂ, ਹੁਣ ਭਵਿੱਖਬਾਣੀ ਕਿੱਥੋਂ ਹੋਵੇਗੀ। ਹੁਣ ਪਤਨੀ ਇੰਨਾ ਜ਼ਿਆਦਾ ਲੜੀ ਤੇ ਉਹਦੇ ਕਹਿਣ ਤੇ ਉੱਥੇ ਚਲੀ ਗਈ। ਹੁਣ ਜਦੋਂ ਜਾਂਦਾ ਤੇ ਉਹਦੇ ਨਾਲ ਉਹਦਾ ਜਿਹੜਾ ਜਦੋਂ ਤੁਰਦਾ ਜਾਂਦਾ ਤੇ ਉੱਥੇ ਥਾਂ ਤੇ ਰਾਜੇ ਦੇ ਕੋਲ ਫਿਰ ਉਸੇ ਹੀ ਰੁੱਖ ਦੇ ਥੱਲੇ ਬਾਗ ਕੋਲ ਆ ਕੇ ਆਰਾਮ ਕਰਨ ਲੱਗਾ। ਫਿਰ ਉਹ ਉਵੇਂ ਹੀ ਮਨੁੱਖ ਬੋਲਦਾ ਕਿ ਮਨਾ ਤੂੰ ਫਿਰ ਗਰੀਬ ਹੋ ਗਿਆ, ਹੁਣ ਰਾਜੇ ਨੂੰ ਜਾ ਕੇ ਭਵਿੱਖ ਬਾਣੀ ਕੀ ਕਰੇਗਾ, ਐਵੇਂ ਗੱਲਾਂ ਕਰਦਾ ਪਿਆ ਸੀ। ਤੇ ਹੁਣ ਜਦੋਂ ਐਵੇਂ ਗੱਲਾਂ ਕਰੇ ਤੇ ਉਹਨੇ ਫਿਰ ਸੱਪ ਆ ਗਿਆ ਤੇ ਉਹਨੂੰ ਵੇਖ ਕੇ ਘਬਰਾ ਗਿਆ ਕਿ ਮੈਂ ਤਾਂ ਇਹਦੇ ਪ੍ਰਣ ਹਰੇ ਸਨ, ਇਹਨੇ ਫਿਰ ਪ੍ਰਣ ਲੈ ਕੇ ਮੇਰੇ ਨਾਲ ਫਿਰ ਇਹਦੇ ਨਾਲ ਦਗਾ ਕੀਤਾ। 5000 ਸੋਨੇ ਦੀਆਂ ਮੋਹਰਾਂ ਦੇਣੀਆਂ ਸਨ, ਮੈਂ ਇਸ ਨੂੰ ਤੇ ਉਹ ਵੀ ਨਹੀਂ ਦਿੱਤੀਆਂ। ਹੁਣ ਉਹਨੂੰ ਕਹਿਣ ਲੱਗਾ, ਵੇਖ ਲੈ, ਮੈਨੂੰ ਮਾਫ਼ ਕਰ ਦੇ, ਮੇਰੇ ਮਨ 'ਚ ਲਾਲਚ ਆ ਗਿਆ ਸੀ, ਲਾਲਚ ਨੇ ਮੈਨੂੰ ਮਾਰ ਹੀ ਦਿੱਤਾ ਸੀ, ਜਿਸ ਕਰਕੇ ਮੈਂ ਤੈਨੂੰ 5000 ਸੋਨੇ ਦੀਆਂ ਮੋਹਰਾਂ ਨਹੀਂ ਸੀ ਦੇਣਾ ਚਾਹੁੰਦਾ, ਮੈਂ ਇਹ ਕੰਮ ਕੀਤਾ। ਸੱਪ ਕਹਿੰਦਾ ਕਿ ਕੋਈ ਨਾ, ਇਹ ਤੇਰੀ ਬਿਰਤੀ ਹੈ, ਤੂੰ ਲਾਲਚ ਵੱਸ ਆ ਗਿਆ ਤੇ ਤੇਰੇ ਕਰਕੇ ਤੂੰ ਲਾਲਚ ਵਿੱਚ ਆ ਕੇ ਸਾਰਾ ਕੁਝ ਹੀ ਕੀਤਾ, ਪਰ ਤੇਰੀ ਬਿਰਤੀ ਲਾਲਚ ਵਾਲੀ ਸੀ, ਤੂੰ ਕਰਤਾ, ਮੇਰੀ ਬਿਰਤੀ ਜਿਹੜੀ ਹੈ ਉਹ ਚੰਗੇ ਕਰਮ ਵਾਲੀ ਹੈ। ਮੈਂ ਤੈਨੂੰ ਹੁਣ ਇੱਕ ਕੰਮ ਹੋਰ ਦੱਸਦਾ ਹਾਂ, ਤੂੰ ਰਾਜੇ ਨੂੰ ਜਾ ਕੇ ਉਹ ਭਵਿੱਖਬਾਣੀ ਕਰ ਦੇਵੀਂ, ਰਾਜੇ ਨੂੰ ਜਾ ਕੇ ਕਹਿ ਦੇਵੀਂ ਇਸ ਵਾਰ ਤੇਰੇ ਪੂਰੇ ਨਗਰ ਵਿੱਚ ਬੜੀ ਜ਼ਿਆਦਾ ਹੜ੍ਹ ਆ ਜਾਣੇ ਹਨ, ਤੂੰ ਆਪਣਾ ਬੰਦੋਬਸਤ ਪਹਿਲਾਂ ਹੀ ਕਰ ਲੈ, ਬੜੇ ਜ਼ਿਆਦਾ ਮੀਂਹ ਪੈਣ ਵਾਲੇ ਹਨ। ਉਹ ਕਹਿੰਦਾ ਜੀ ਠੀਕ ਹੈ। ਇੰਨਾ ਸੁਣ ਕੇ ਉਹ ਜਾਣ ਲੱਗਿਆ ਤੇ ਫਿਰ ਕਿਹਾ, ਜੋ ਮਿਲੇਗਾ ਤੈਨੂੰ ਅੱਧਾ ਦੇ ਦੇਵਾਂਗਾ। ਹੁਣ ਰਾਜੇ ਦੇ ਕੋਲ ਜਾ ਕੇ ਪੇਸ਼ ਹੋਇਆ ਤੇ ਰਾਜਾ ਤੇ ਪਹਿਲਾਂ ਹੀ ਪਹਿਚਾਣਦਾ ਸੀ ਕਿ ਕਹਿਣ ਲੱਗਾ, ਰਾਜਾ ਇਹ ਜਿਹੜਾ ਮਹੀਨਾ ਹੈ ਇਸ ਦੇ ਅੰਤ ਜਦੋਂ ਆਉਣਾ ਹੈ, ਭਾਵ ਕਿ 26 ਤਰੀਕ ਨੂੰ, ਉਦੋਂ ਤੇਰੇ ਇਸ ਨਗਰ ਵਿੱਚ ਹੜ੍ਹ ਆਉਣ ਵਾਲੇ ਹਨ, ਤੂੰ ਬੰਦੋਬਸਤ ਕਰ ਲੈ। ਹੁਣ ਰਾਜੇ ਨੇ ਅੱਗ ਸਮੇਂ ਪਹਿਲਾਂ ਹੀ ਉੱਥੇ ਵੱਡੇ ਵੱਡੇ ਟੋਏ ਤੇ ਤਲਾਬ ਖੂਬ ਪਟਵਾਏ ਸਨ। ਹੁਣ ਉਸਨੇ ਕਿਹਾ ਕਿ ਸਾਰੇ ਖਾਲੀ ਕਰ ਦਿੱਤੇ ਜਾਣ, ਜਿਹੜੇ ਹੜ੍ਹ ਆਉਣ ਵਾਲੇ ਪਾਣੀ ਹਨ ਇਸ ਖਾਲੀ ਜਗ੍ਹਾ ਵਿੱਚ ਆਪੇ ਭਰ ਜਾਣਗੇ ਤੇ ਆਸ-ਪਾਸ ਐਸੇ ਪ੍ਰਬੰਧ ਹੋਰ ਕਰ ਦਿੱਤੇ ਜਾਣ ਜਿਹੜਾ ਹੜ੍ਹ ਨਗਰਾਂ ਵਿੱਚ ਨਾ ਆਵੇ ਤੇ ਖੇਤੀਬਾੜੀ ਦੇ ਕੰਮਾਂ ਨੂੰ ਨੁਕਸਾਨ ਨਾ ਪਹੁੰਚ ਸਕੇ। ਕਹਿੰਦੇ ਕੁਝ ਦਿਨ ਲੰਘੇ ਤੇ ਹੜ੍ਹ ਬੜਾ ਆ ਗਿਆ ਤੇ ਰਾਜੇ ਨੇ ਹੁਣ ਉਸ ਨੂੰ ਉੱਥੇ ਰੁਕਣ ਲਈ ਕਿਹਾ। ਹੁਣ ਉਹਨੂੰ ਰਾਜੇ ਨੂੰ ਪਹਿਲਾਂ ਹੀ ਪਤਾ ਸੀ ਹੜ੍ਹ ਆਉਣੇ ਹਨ ਤੇ 5 ਦਿਨ ਬਾਅਦ ਜਦੋਂ ਹੜ੍ਹ ਆਏ ਤੇ ਹੁਣ ਆਉਂਦਿਆਂ ਸਾਰ ਹੀ ਜਿਹੜੇ ਤਲਾਬ ਖਾਲੀ ਸਨ ਸਾਰਿਆਂ ਨੂੰ ਭਰ ਦਿੱਤਾ ਗਿਆ। ਨਗਰ ਦੇ ਬਾਹਰ ਡੂੰਘੇ ਟੋਏ ਪੁੱਟੇ ਸਨ, ਪਾਣੀ ਉਹਨਾਂ ਵਿੱਚ ਭਰ ਗਿਆ, ਨਦੀਆਂ ਦਾ ਵਹਾਅ ਵੀ ਘੱਟ ਸੀ ਤੇ ਇਸ ਤਰ੍ਹਾਂ ਉਹ ਹੜ੍ਹ ਪਾਣੀ ਦੇ ਇੱਕ ਹਫ਼ਤੇ ਦੇ ਅੰਦਰ ਹੀ ਉਹਨਾਂ ਟੋਇਆਂ ਵਿੱਚ ਵੜ ਗਿਆ।
ਉਹਨੂੰ ਇਸ ਹਿਸਾਬ ਦੇ ਨਾਲ ਰਾਜੇ ਨੇ ਉੱਥੋਂ ਕੱਢ ਦਿੱਤਾ। ਹੁਣ ਰਾਜਾ ਬੜਾ ਪ੍ਰਸੰਨ ਕਿ ਇਹ ਮਨੁੱਖ ਬੜਾ ਜ਼ਿਆਦਾ ਗਿਆਨਵਾਨ ਹੈ, ਇਹਨੇ ਦੂਜੀ ਵਾਰ ਮੇਰੇ ਨਗਰ ਨੂੰ ਬਚਾਇਆ ਹੈ। ਉਹਨੇ ਫਿਰ 1000 ਸੋਨੇ ਦੀਆਂ ਮੋਹਰਾਂ ਦਿੱਤੀਆਂ ਤੇ ਨਾਲ ਕਿਹਾ, ਦੱਸ ਤੈਨੂੰ ਕੋਈ ਹੋਰ ਜ਼ਰੂਰਤ ਹੈ? ਉਹ ਕਹਿਣ ਲੱਗਾ, ਫਿਰ 5000 ਸੋਨੇ ਦੀਆਂ ਮੋਹਰਾਂ ਜਿਹੜੀਆਂ ਹਨ ਸੱਪ ਨਾਲ ਵੰਡਣੀਆਂ ਪੈਣਗੀਆਂ। ਕਹਿੰਦਾ, ਰਾਜਾ, ਤੇਰੇ ਬਾਗ ਦੇ ਕੋਲ ਤਾਂ ਮੈਂ ਚਾਹੁੰਦਾ ਹਾਂ ਉੱਥੇ ਬੜੇ ਵੱਡੇ ਤੋਂ ਵੱਡੇ ਰੁੱਖ ਲਗਵਾ ਦੇ ਤੇ ਉਹਨਾਂ ਰੁੱਖਾਂ ਨੂੰ ਪਾਣੀ ਪਾਇਆ ਕਰ। ਹੁਣ ਉਹ ਰੁੱਖ ਦੇ ਆਸੇ-ਪਾਸੇ ਉਹਨੇ ਬੜਾ ਵੱਡਾ ਇੱਕ ਖੱਡਾ ਕਰਵਾ ਲਿਆ ਤੇ ਨਾਲ ਹੀ ਉਸ ਨੂੰ ਕਹਿ ਗਿਆ ਕਿ ਪਾਣੀ ਭਰਵਾ ਦਈਂ। ਆਸੇ-ਪਾਸੇ ਪਾਣੀ ਵੀ ਭਰਵਾ ਦਿੱਤਾ ਗਿਆ। ਹੁਣ ਜਦੋਂ ਜਿਹੜਾ ਸੱਪ ਸੀ ਉਹ ਪਾਣੀ ਉੱਥੇ ਜਦੋਂ ਖੱਡਾਂ ਵਿੱਚ ਆ ਗਿਆ, ਉਹ ਵਿਚਾਰਾ ਫਿਰ ਹੋਰ ਕਿਸੇ ਪਾਸਿਓਂ ਨਿਕਲ ਕੇ ਉੱਪਰ ਆਇਆ। ਜਦੋਂ ਘਰ ਗਿਆ ਤੇ ਫਿਰ 1000 ਸੋਨੇ ਦੀਆਂ ਮੋਹਰਾਂ ਉਹ ਥੋੜ੍ਹੀਆਂ ਹੀ ਖਰਚ ਕਰਕੇ 2 ਸਾਲ ਦੇ ਅੰਦਰ ਉਹਨੇ ਖਰਚ ਕਰ ਦਿੱਤੀਆਂ। ਹੁਣ ਤੀਜੀ ਵਾਰ ਉਹਦੀ ਪਤਨੀ ਕਹਿੰਦੀ ਕਿ ਜਾ ਤੂੰ 2 ਵਾਰ ਉਹਦੇ ਨਾਲ ਐਵੇਂ ਕਰ ਦਿੱਤਾ, ਹੁਣ ਉਹ ਦੂਜੀ ਵਾਰ ਤੈਨੂੰ ਪਤਾ ਨਹੀਂ ਬਚਿਆ ਵੀ ਹੋਣਾ ਕਿ ਨਹੀਂ। ਹੁਣ ਉਹਦੀ ਪਤਨੀ ਨਹੀਂ ਕਹਿੰਦੀ ਕਿ ਤੂੰ ਫਿਰ ਜਾ। ਉਹ ਸੋਚਦਾ ਰਿਹਾ ਕਿ ਮੈਂ ਕੀ ਕਰਾਂ, ਮੈਂ ਤਾਂ ਅੱਗੇ ਹੀ ਸੱਪ ਨਾਲ 2 ਵਾਰ ਇੱਦਾਂ ਕਰ ਦਿੱਤਾ, ਪਤਾ ਨਹੀਂ ਹੁਣ ਬਚਿਆ ਵੀ ਹੋਣਾ ਜਾਂ ਨਹੀਂ। ਘਰ ਵਾਲੀ ਦੇ ਤਾਨੇ ਮਿਹਣੇ ਸੁਣ ਕੇ ਉੱਥੋਂ ਚਲਾ ਗਿਆ ਤੇ ਜਾ ਕੇ ਰੁੱਖ ਦੇ ਥੱਲੇ ਬੈਠ ਗਿਆ। ਜਦੋਂ ਰੁੱਖ ਦੇ ਥੱਲੇ ਜਾ ਕੇ ਬੈਠਿਆ, ਸੱਪ ਫੇਰ ਆ ਗਿਆ। ਹੁਣ ਉਹ ਲੰਮੇ ਪੈ ਕੇ ਮਾਫੀਆਂ ਮੰਗੇ ਤੇ ਸੱਪ ਕਹਿੰਦਾ, ਤੈਨੂੰ ਕੁਝ ਨੁਕਸਾਨ ਪਹੁੰਚਾਉਣਾ ਉਹ ਤੇਰੀ ਬਿਰਤੀ ਹੈ, ਤੂੰ ਲਾਲਚ ਕੀਤਾ, ਲਾਲਚ ਵੱਸ ਆ ਕੇ ਫਿਰ ਮੇਰੀ ਜਾਨ ਲੈਣੀ ਚਾਹੀ, ਪਰ ਮੈਂ ਉਵੇਂ ਦਾ ਨਹੀਂ, ਜਿਹੜੇ ਆਪਣੀ ਮਦਦ ਕਰਦੇ ਹਨ ਉਹਦੀ ਹਮੇਸ਼ਾ ਪਰਮਾਤਮਾ ਮਦਦ ਕਰਦੇ ਹਨ। ਜਦੋਂ ਆਪਾਂ ਆਪਣੀ ਮਦਦ ਕੋਈ ਕਰਦਾ ਹੈ ਤਾਂ ਆਪਾਂ ਉਸ ਨੂੰ ਜਦੋਂ ਨੁਕਸਾਨ ਪਹੁੰਚਾਉਂਦੇ ਹਾਂ, ਫਿਰ ਅਗਲਾ ਵੀ ਨੁਕਸਾਨ ਹੀ ਪਹੁੰਚਾਉਂਦਾ ਹੈ। ਹੁਣ ਸੱਪ ਕਹਿੰਦਾ ਕਿ ਮੈਂ ਤੈਨੂੰ ਭਵਿੱਖਬਾਣੀ ਦੱਸਦਾ ਹਾਂ, ਤੂੰ ਉਹ ਕਰੀਂ। ਪਰ ਸੱਪ ਨੇ ਇਸ ਵਾਰ ਗਲਤ ਭਵਿੱਖਬਾਣੀ ਦੱਸੀ। ਸੱਪ ਕਹਿੰਦਾ, ਤੂੰ ਜਾ ਕੇ ਕਹੀਂ ਕਿ ਤੇਰੇ ਨਗਰ 'ਚ ਸੋਕਾ ਪੈਣ ਵਾਲਾ ਹੈ, ਇਸ ਕਰਕੇ ਤੂੰ ਦਰਿਆ ਜਿੰਨੇ ਵੀ ਆਸੇ-ਪਾਸੇ ਦੇ ਹਨ ਭਰ ਕੇ ਰੱਖ ਲੈ, ਮੀਂਹ ਨਹੀਂ ਪੈਣਾ ਤੇ ਤੇਰੇ 6 ਮਹੀਨੇ ਤੱਕ ਮੀਂਹ ਦੀ ਕੋਈ ਵੀ ਖਬਰ ਨਹੀਂ। ਹੁਣ ਇਹ ਗੱਲ ਸੁਣ ਕੇ ਰਾਜੇ ਕੋਲ ਗਿਆ ਤੇ ਰਾਜੇ ਨੇ ਉਸ ਨੂੰ ਇਤਬਾਰ ਹੋ ਚੁੱਕਾ ਸੀ। ਉਹਨੇ ਜਾ ਕੇ ਕਿਹਾ, ਰਾਜਾ, ਤੇਰੇ ਨਗਰ 'ਚ ਸੋਕਾ ਪੈਣਾ ਹੈ। ਰਾਜੇ ਨੇ ਜਿੰਨੇ ਦਰਿਆ ਦੇ ਆਸੇ-ਪਾਸੇ ਪਾਣੀ ਸੀ, ਕਹਿ ਲਓ ਕਿ ਜਿੰਨੇ ਤਲਾਬ ਸਨ, ਖੱਟੇ ਪੜਵਾਏ ਸਨ, ਸਾਰੇ ਪਾਣੀ ਨਾਲ ਭਰ ਲਏ। 5 ਦਿਨ ਲੰਘੇ ਤੇ ਬੜਾ ਜ਼ਿਆਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਮੀਂਹ ਇੰਨਾ ਜ਼ਿਆਦਾ ਪਿਆ ਕਿ ਜਿਵੇਂ ਹੜ੍ਹ ਆ ਗਏ। ਰਾਜਾ ਸਾਰੇ ਹੀ ਨਗਰ ਦੀਆਂ ਫਸਲਾਂ ਉਸ ਦੀਆਂ ਬਰਬਾਦ ਹੋ ਚੁੱਕੀਆਂ ਸਨ, ਜਿਹੜੇ ਵੀ ਬੰਨ੍ਹ ਸਨ ਟੁੱਟ ਚੁੱਕੇ ਸਨ। ਹੁਣ ਉਹਦੇ ਦਿਨਾਂ ਵਿੱਚ ਵੀ ਹੀ ਤਬਾਹੀ ਹੋਣੀ ਸ਼ੁਰੂ ਹੋ ਗਈ। ਰਾਜੇ ਨੂੰ ਪੂਰੇ ਹੀ ਸਾਲ ਇੱਦਾਂ ਹੀ ਲੰਘ ਗਿਆ। ਰਾਜੇ ਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਦੇ ਕਰਕੇ, ਇਸ ਇਨਸਾਨ ਦੀ ਭਵਿੱਖਬਾਣੀ ਕਰਕੇ ਸਾਰਾ ਨੁਕਸਾਨ ਹੋਇਆ, ਰਾਜੇ ਨੇ ਉਸ ਨੂੰ ਸੂਲੀ ਚੜ੍ਹਾ ਦਿੱਤਾ। ਉੱਧਰੋਂ ਜਿਹੜੇ ਸੱਪ ਸੰਤ ਫਕੀਰ ਬਣੇ ਸਨ, ਉਹਨਾਂ ਨੇ ਕਿਹਾ ਕਿ ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ, ਅਗਲਾ ਉਹਦਾ ਨੁਕਸਾਨ ਕਰੇ ਤਾਂ ਉਹ ਕਰਮਾਂ ਦੀ ਸਜ਼ਾ ਉਸ ਨੂੰ ਮਿਲਦੀ ਹੀ ਮਿਲਦੀ ਹੈ। ਜੈਸਾ ਕਰਮ ਹੋਵੇ ਉਵੇਂ ਦਾ ਹੀ ਫਲ ਮਿਲਦਾ ਹੈ। ਮੈਂ ਇਹਨੂੰ ਦੋ ਵਾਰ ਇਸ ਦਾ ਭਲਾ ਕੀਤਾ, ਪਰ ਇਹਨੇ ਦੋਵੇਂ ਹੀ ਵਾਰ ਮੇਰੇ ਨਾਲ ਬੁਰਾ ਕੀਤਾ। ਤੀਜੀ ਵਾਰ ਬੁਰਾ ਕੀਤਾ ਤੇ ਇਹਦੇ ਕਰਮ ਨੇ ਇਹਦੀ ਜਾਨ ਲੈ ਲਈ। ਇਸ ਲਈ ਹਮੇਸ਼ਾ ਸਭ ਦੇ ਨਾਲ ਚੰਗਾ ਕਰੋ, ਉਹਦੇ ਨਾਲ 1 ਰੁਪਇਆ ਜਾਂ ਕਹਿ ਲਓ ਕਿ ਜਦੋਂ ਆਪਾਂ ਕਿਸੇ ਦਾ 1 ਰੁਪਇਆ ਵੀ ਮਾਰ ਲੈਂਦੇ ਹਾਂ, ਭਾਵ ਕਿ ਖਾ ਲੈਂਦੇ ਹਾਂ, ਧੋਖਾਧੜੀ ਦੇ ਨਾਲ ਕਿਸੇ ਦੀ ਕੋਈ ਚੀਜ਼ ਹੜਪ ਲੈਂਦੇ ਹਾਂ, ਤਾਂ 1 ਰੁਪਇਆ ਵੀ ਆਪਾਂ ਨੂੰ ਹਜ਼ਾਰਾਂ ਲੱਖਾਂ ਰੂਪ ਦੇ ਵਿੱਚ ਵਿਆਜ ਦੇ ਨਾਲ ਅੱਗੇ ਜਾ ਕੇ ਵਾਪਸ ਕਰਨਾ ਪੈਂਦਾ ਹੈ। ਭਾਵ ਕਿ ਜੇਕਰ ਇਸ ਜਨਮ ਵਿੱਚ ਨਹੀਂ ਤਾਂ ਅਗਲੇ ਜਨਮ ਵਾਪਸ ਕਰਨਾ ਪੈਣਾ ਹੈ। ਇਸ ਲਈ ਭਾਵੇਂ ਤੁਸੀਂ ਕਿਸੇ ਦਾ ਕੁਝ ਆਪਾਂ ਜਾਣੇ ਅਣਜਾਣੇ ਵਿੱਚ ਕੁਝ ਨਹੀਂ ਲਿਆ, ਪਰ ਜਦੋਂ ਵੀ ਸਮਾਂ ਲੱਗੇ, ਭਾਵੇਂ 1 ਰੁਪਇਆ ਹੀ ਹੈ, ਕਿੱਥੇ ਕਿਸੇ ਥਾਂ 'ਤੇ ਜਾ ਕੇ ਜਿੱਥੇ ਆਪਾਂ ਨੂੰ ਪਤਾ ਹੈ ਦਾਨ ਧਰਮ ਹੋ ਰਿਹਾ ਹੈ, ਕਿਸੇ ਨੂੰ ਜ਼ਰੂਰਤ ਹੈ, ਉੱਥੇ ਭਾਵੇਂ 1 ਰੁਪਇਆ ਹੀ ਘਰੋਂ ਰੋਜ਼ ਕੱਢਣਾ ਸ਼ੁਰੂ ਕਰ ਦਿਓ। ਰਸਤੇ ਵਿੱਚ ਕਿਸੇ ਗਰੀਬ ਨੂੰ ਦੇਣਾ ਸ਼ੁਰੂ ਕਰ ਦਿਓ, ਜਿਸ ਨੂੰ ਤੁਸੀਂ ਵੱਧ ਤੋਂ ਵੱਧ ਦੇ ਸਕਦੇ ਹੋ। ਕਿਸੇ ਨੂੰ ਅੰਨ ਦਾਨ ਕਰੋ, ਰੁਪਿਆਂ ਦੇ ਕੁਝ ਕੱਪੜੇ ਲੈ ਦਿਓ, ਕਿਸੇ ਬੱਚੇ ਗਰੀਬ ਨੂੰ ਪੜ੍ਹਨ ਲਈ ਕਾਪੀਆਂ ਕਿਤਾਬਾਂ ਲੈ ਦਿਆ ਕਰੋ, ਬਸਤੇ ਲੈ ਦਿਆ ਕਰੋ। ਨਾਲ ਹੀ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਦਾਨ ਪੁੰਨ ਕਰਨਾ ਸ਼ੁਰੂ ਕਰ ਦੇਵੋਗੇ, ਤੁਹਾਡੇ ਕੀਤੇ ਹੋਏ ਜਿਹੜੇ ਮਾੜੇ ਕਰਮ ਹਨ ਉਹ ਕਰਮ ਸਿੱਧੇ ਹੋ ਜਾਣਗੇ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।